ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ 11 ਦਿਨਾਂ ਤੋਂ ਦਾਸ ਆਪ ਜੀ ਦੇ ਨਾਲ ਬਚਿੱਤਰ ਨਾਟਕ ਅਖੌਤੀ ਦਸਮ ਗ੍ਰੰਥ ਗੁਰਮਤਿ ਦੀ ਕਸਵੱਟੀ ਤੇ ਇਹ ਵਿਸ਼ਾ ਵਿਚਾਰ ਰਿਹਾ, ਜਿਹਦੇ ਦੇ ਵਿੱਚ ਦਾਸ ਬਚਿੱਤਰ ਨਾਟਕ ਦੇ ਵਿੱਚ ਜੋ ਸਿਧਾਂਤਕ ਪੱਖ ਉੱਭਰ ਕੇ ਆਉਂਦੇ ਨੇ, ਉਹਨਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜੋ ਸਿਧਾਂਤ ਨੇ ਉਹਨਾਂ ਦੀ ਕਸਵੱਟੀ ਤੇ ਪਰਖ ਕੇ ਆਪ ਜੀ ਦਾ ਅਦਾਲਤ 'ਚ ਪੇਸ਼ ਕਰਨ ਦੀ ਕੋਸ਼ਿਸ਼ ਕਰ ਰਿਹਾ, ਤਾਂ ਕਿ ਅਸੀਂ ਫੈਸਲਾ ਕਰ ਸਕੀਏ ਕਿ ਕੀ ਇਹ ਰਚਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਹੋ ਸਕਦੀ ਹੈ ਜਾਂ ਇਹ ਇਹਦਾ ਕੋਈ ਸਿੱਖ ਲਿਟਰੇਚਰ ਨੂੰ ਕਿਹਾ ਜਾ ਸਕਦਾ ਹੈ। ਵੀ ਜੇ ਸਿਧਾਂਤ ਮਿਲਦੇ ਹੋਣਗੇ ਤਾਂ ਹੀ ਉਹਨੂੰ ਸਿੱਖ ਲਿਟਰੇਚਰ ਕਹਿ ਸਕਣਗੇ। ਕੱਲ੍ਹ ਤੋਂ ਇੱਕ ਪੱਖ ਵਿਚਾਰਿਆ ਜਾ ਰਿਹਾ ਹੈ ਕਿ ਸਿੱਖ ਕੌਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਅਨੁਸਾਰ, ਗੁਰੂ ਗ੍ਰੰਥ ਸਾਹਿਬ ਜੀ ਦੀ ਦਿੱਤੀ ਸਿੱਖਿਆ ਉਪਦੇਸ਼ ਅਨੁਸਾਰ ਦੇਵੀ ਦੇਵਤਿਆਂ ਦੀ ਪੂਜਾ ਕਰਨ ਦੀ ਪੂਰਨ ਮਨਾਹੀ ਹੈ, ਜਦਕਿ ਬਚਿੱਤਰ ਨਾਟਕ ਗ੍ਰੰਥ ਦੇ ਵਿੱਚ ਤਾਂ ਸਾਰੀ ਗੱਲ ਹੀ ਦੇਵੀ ਦੇਵਤਿਆਂ ਦੀ ਹੈ, ਉਹਨਾਂ ਦਾ ਇਤਿਹਾਸ ਹੈ ਤੇ ਉਹਨਾਂ ਦੀ ਪੂਜਾ, ਉਹਨਾਂ ਦੀ ਗੱਲਬਾਤ ਹੈ ਸਾਰੀ। ਕੱਲ੍ਹ ਦੋ ਪ੍ਰਮਾਣ ਆਪ ਜੀ ਨਾਲ ਸਾਂਝੇ ਕੀਤੇ ਸਨ ਗੁਰਬਾਣੀ ਦੇ, ਤੇ ਇੱਕ ਪ੍ਰਮਾਣ ਸਾਂਝਾ ਕੀਤਾ ਸੀ ਬਚਿੱਤਰ ਨਾਟਕ ਗ੍ਰੰਥ 'ਚੋਂ। ਅੱਜ ਮੈਂ ਉਹ ਵੀ ਇੱਥੇ ਪੋਸਟ ਕੀਤਾ ਕਿਉਂਕਿ ਉਹਦੀ ਕੰਟੀਨਿਊਟੀ ਬਣਾ ਕੇ ਰੱਖਣ ਵਾਸਤੇ ਕਿ ਦੇਵੀ ਦੇਵਤਿਆਂ ਬਾਰੇ ਗੱਲ ਹੋ ਰਹੀ ਹੈ। ਪੱਖ ਨਵਾਂ ਹੈ। ਹੁਣ ਜਿਹੜੀ ਗੱਲ ਆਪਾਂ ਕੱਲ੍ਹ ਕੀਤੀ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸਿਰਫ ਅਕਾਲ ਪੁਰਖ ਦੀ ਪੂਜਾ ਦੀ ਗੱਲ ਕਰਦੀ ਹੈ, ਦੇਵੀ ਦੇਵਤਿਆਂ ਦੀ ਪੂਜਾ ਦੀ ਮਨਾਹੀ ਕਰਦੀ ਹੈ। ਭਗਤ ਨਾਮਦੇਵ ਜੀ ਦਾ ਸ਼ਬਦ ਹੈ, ਬੜਾ ਲਾਜਵਾਬ ਸ਼ਬਦ ਹੈ, ਔਰ ਇਸ ਗੱਲ ਦੇ ਬਾਰੇ ਤੇ ਜਿਵੇਂ ਉਹਨਾਂ ਨੇ ਪੂਰਾ ਨਿਖੇੜਾ ਕਰ ਦਿੱਤਾ। ਭਗਤ ਨਾਮਦੇਵ ਜੀ ਬਖਸ਼ਿਸ਼ ਕਰਦੇ ਨੇ, ਭੈਰੋ ਭੂਤ ਸੀਤਲਾ ਧਾਵੈ, ਖਰ ਬਾਹਨ ਉਹ ਛਾਰ ਉਡਾਵੈ, ਹਮ ਤੋ ਏਕ ਰਮਈਆ ਲੈ ਹਉ, ਆਨ ਦੇਵ ਬਦਲਾਵਨ ਦੈ ਹਉ। ਰਹਾਉ। ਸਿਵ ਸਿਵ ਕਰਤੇ ਜੋ ਨਰ ਧਿਆਵੈ, ਬਰਦ ਚੜੇ ਡੌਰੂ ਟਮਕਾਵੈ, ਮਹਾਮਾਈ ਕੀ ਪੂਜਾ ਕਰੈ, ਨਰ ਸੈ ਨਾਰ ਹੋਏ ਅਵਤਰੈ। ਤੂੰ ਕਹੀਅਤ ਹੀ ਆਦ ਭਵਾਨੀ, ਮੁਕਤ ਕੀ ਵਰੀਆ ਕਹਾਂ ਛਪਾਨੀ। ਹੁਣ ਇਹ ਰਹਾਉ ਦੀ ਪੰਕਤੀ 'ਚ ਬਾਬਾ ਨਾਮਦੇਵ ਸਾਹਿਬ ਨੇ ਇੱਕ ਨਿਬੇੜਾ ਕਰ ਦਿੱਤਾ। ਕਹਿੰਦੇ ਨੇ ਹਉ ਤੋ ਏਕ ਰਮਈਆ ਲੈ ਹੋ, ਮੈਂ ਤਾਂ ਇੱਕ ਰਾਮ ਜਿਹੜਾ ਕਣ ਕਣ 'ਚ ਵਸਿਆ ਹੋਇਆ, ਰਮਿਆ ਹੋਇਆ ਰਾਮ ਹੈ ਰਮਈਆ, ਭਾਵ ਇੱਕ ਅਕਾਲ ਪੁਰਖ ਵਾਹਿਗੁਰੂ, ਇੱਕ ਪਰਮੇਸ਼ਰ, ਮੈਨੂੰ ਤਾਂ ਉਹ ਚਾਹੀਦਾ ਬਸ। ਬਾਕੀ ਇਹ ਸਾਰੇ ਦੇਵਤੇ ਦੇਵੀ ਦੇਵ ਮੈਨੂੰ ਉਹਦੇ ਨਾਲ ਜੋੜ ਦਿਓ, ਉਹਦਾ ਨਾਮ ਮੇਰੇ ਹਿਰਦੇ 'ਚ ਵਸਾ ਦਿਓ, ਬਾਕੀ ਸਾਰੇ ਦੇਵ ਦੇਵਤੇ ਉਹਦੇ ਬਦਲੇ ਤੁਸੀਂ ਲੈ ਲਓ, ਮੈਨੂੰ ਨਹੀਂ ਚਾਹੀਦੇ, ਤੁਸੀਂ ਸਾਂਭ ਲਓ ਇਹਨਾਂ ਸਾਰਿਆਂ ਨੂੰ। ਕਿੰਨਾ ਇੱਕ ਸਪਸ਼ਟ ਫੈਸਲਾ ਹੈ। ਫਿਰ ਪ੍ਰਮਾਣ ਦੇ ਤੌਰ 'ਤੇ ਦੱਸਦੇ ਨੇ ਕਿ ਜਿਹੋ ਜਿਹੇ ਦੀ ਤੂੰ ਪੂਜਾ ਕਰੇਂਗਾ, ਉਹੋ ਜਿਹਾ ਤੂੰ ਹੋ ਜਾਏਗਾ। ਭੈਰੋ ਭੂਤ ਸੀਤਲਾ ਧਾਵੈ, ਭੈਰੋ ਦੇਵਤੇ ਦੀ ਪੂਜਾ ਕਰੇਗਾ ਜਾਂ ਸੀਤਲਾ ਦੇਵੀ ਦੀ ਪੂਜਾ ਕਰੇਗਾ, ਉਹਨਾਂ ਦੇ ਪਿੱਛੇ ਜਾਏਗਾ, ਉਹ ਕੀ ਕਰੇਗਾ, ਉਹਦੇ ਕੀ ਗੁਣ ਆਉਣਗੇ? ਖਰ ਬਾਹਨ ਉਛਾਰ ਉਡਾਵੈ। ਹੁਣ ਸੀਤਲਾ ਦੇਵੀ ਦੀ ਸਵਾਰੀ ਜਿਹੜੀ ਹੈ ਉਹ ਗਧੇ ਦੀ ਹੈ, ਤੇ ਉਹਦੇ ਵਿੱਚ ਉਹੋ ਜਿਹੇ ਗੁਣ ਆ ਜਾਣਗੇ, ਉਹ ਗਧਿਆਂ ਵਾਂਗੂ ਖੇਹ ਉਡਾਏਗਾ ਤੇ ਉਹਦੀ ਸਵਾਰੀ ਉਹ ਵੀ ਕਰੇਗਾ। ਉਹਦੇ ਬਾਅਦ ਇੱਕ ਇੱਕ ਦੇਵਤੇ ਦਾ ਉਹਨਾਂ ਨੇ ਗੱਲ ਕੀਤੀ ਹੈ। ਸਿਵ ਸਿਵ ਕਰਤੇ ਜੋ ਨਰ ਧਿਆਵੈ, ਬਰਦ ਚੜ੍ਹੇ ਡਮਰੂ ਟਮਕਾਵੈ। ਜਿਹੜਾ ਸ਼ਿਵ ਜੀ ਦੀ ਪੂਜਾ ਕਰੇਗਾ, ਉਹ ਸ਼ਿਵ ਜੀ ਦਾ ਸਵਾਰੀ ਜਿਹੜੀ ਹੈ ਉਹ ਬੌਲਦ ਹੈ, ਉਹ ਬੌਲਦ ਦੀ ਸਵਾਰੀ ਕਰੇਗਾ ਤੇ ਸ਼ਿਵ ਜੀ ਜਿਹੜੇ ਨੇ ਡਮਰੂ ਵਜਾਉਂਦੇ ਨੇ ਤੇ ਉਹ ਵੀ ਡਮਰੂ ਵਜਾਏਗਾ। ਮਹਾਮਾਈ ਕੀ ਪੂਜਾ ਕਰੈ, ਨਰ ਸੇ ਨਾਰ ਹੋਏ ਅਵਤਰੈ। ਮਹਾਮਾਈ ਦੀ ਪੂਜਾ ਕਰੇਗਾ ਤੇ ਉਹ ਔਰਤ ਹੈ ਤੇ ਫਿਰ ਉਹਦੇ 'ਚ ਔਰਤਾਂ ਵਾਲੇ ਗੁਣ ਆ ਜਾਣਗੇ, ਔਰਤਾਂ ਵਾਲਾ ਸੁਭਾਅ ਬਣ ਜਾਏਗਾ। ਔਰ ਫਿਰ ਕਹਿੰਦੇ ਨੇ, ਤੂੰ ਕਹੀਅਥੀ ਆਦਿ ਭਵਾਨੀ, ਮੁਕਤ ਕੀ ਬਰੀਆ ਕਹਾਂ ਛਪਾਨੀ। ਕਿਹਾ ਜਾਂਦਾ ਤੂੰ ਸਭ ਤੋਂ ਪਹਿਲੀ ਦੇਵੀ ਹੈ, ਮੁਕਤ ਭਵਾਨ, ਆਦਿ ਭਵਾਨੀ ਹੈ, ਤੇ ਜਿਸ ਵੇਲੇ ਮੁਕਤੀ ਦੇਣ ਦਾ ਵੇਲਾ ਆਉਂਦਾ, ਮੈਂ ਤੇ ਆਹ ਸਾਰਾ ਜੀਵਨ ਮੇਰਾ ਵਿਕਾਰਾਂ 'ਚ ਲੰਘੀ ਜਾਂਦਾ ਹੈ, ਤੂੰ ਕੋਈ ਮੇਰੇ ਬੰਧਨ ਤੇ ਤੋਰੇ ਨਹੀਂ। ਜੇ ਇਸ ਜੀਵਨ 'ਚ ਮੈਨੂੰ ਮੁਕਤੀ ਨਹੀਂ ਮਿਲੀ, ਅੱਗੋਂ ਕਾਹਦੀ ਮੁਕਤੀ ਮਿਲਣੀ ਹੈ? ਮੁਕਤੀ ਦੇਣ ਵੇਲੇ ਕਿੱਥੇ ਲੁਕ ਜਾਂਦੀ ਹੈ? ਹੁਣ ਇੱਕ ਇਸ ਸ਼ਬਦ ਦੇ ਵਿੱਚ ਭਗਤ ਨਾਮਦੇਵ ਜੀ ਨੇ ਸਿੱਖੀ ਸਿਧਾਂਤਾਂ ਦਾ ਐਂ ਪ੍ਰਗਟਾਵਾ ਕਰ ਦਿੱਤਾ, ਖੋਲ੍ਹ ਕੇ ਦੱਸ ਦਿੱਤਾ ਸਿੱਖ ਸਿਧਾਂਤ ਕੀ ਕਹਿੰਦੇ ਨੇ, ਸਿੱਖ ਸਿਧਾਂਤ ਕੀ ਨੇ, ਸਾਡਾ ਕੀ ਸੰਬੰਧ ਹੈ। ਦੂਜੇ ਪਾਸੇ ਦੇਖੋ ਕਿੱਡਾ ਜ਼ੁਲਮ ਕੀਤਾ ਗਿਆ। ਮੈਂ ਤਾਂ ਇਹ ਕਹਾਂਗਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਹੀ ਮਹਾਂਕਾਲ ਦੇਵਤੇ ਦੀ ਤੇ ਕਾਲਕਾ ਦੇਵੀ ਦੀ ਪੂਜਾ ਕਰਦੇ ਦਰਸਾ ਦਿੱਤਾ ਗਿਆ। ਔਰ ਬੜੇ ਤਰੀਕੇ ਨਾਲ ਦਰਸਾਇਆ ਗਿਆ। ਇਹ ਉਸ ਭਾਗ ਦੇ ਵਿੱਚ ਜਿਹਨੂੰ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਵੈ ਜੀਵਨੀ ਕਹਿੰਦੇ ਹਾਂ, ਜਿਹਦੇ ਤੋਂ ਨਾਂ ਬਚਿੱਤਰ ਨਾਟਕ ਬਣਿਆ, ਬਚਿੱਤਰ ਨਾਟਕ ਕਿਹਾ ਜਾਂਦਾ, ਉਹਨਾਂ ਦੀ ਸਵੈ ਜੀਵਨੀ ਹੈ। ਜੇ ਹੁਣ ਉਹਨਾਂ ਦੀ ਸਵੈ ਜੀਵਨੀ ਹੈ ਤਾਂ ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿ ਰਹੇ ਨੇ, ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜੇ ਬਿਧ ਮੋਹਿ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸੋਬਤ ਹੈ ਤਹਾਂ, ਸਪਤ ਸਿੰਘ ਤੇ ਨਾਮ ਕਹਾਵਾ, ਪੰਡ ਰਾਜ ਜੈ ਜੋਗ ਕਮਾਵਾ, ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਅਰਾਧੀ। ਹੁਣ ਮੈਂ ਆਪਣੀ ਤੁਹਾਨੂੰ ਕਥਾ ਸੁਣਾਉਣਾ, ਜਿਸ ਤਰ੍ਹਾਂ ਮੈਂ ਤਪ ਸਾਧ ਰਿਹਾ ਸੀ ਤੇ ਮੈਨੂੰ ਤਪ ਸਾਧਦੇ ਨੂੰ ਬੁਲਾਇਆ। ਹੇਮਕੁੰਟ ਪਰਬਤ ਹੈ ਜਹਾਂ, ਜਿੱਥੇ ਹੇਮਕੁੰਟ ਪਰਬਤ ਹੈ ਉੱਥੇ ਸੱਤ ਚੋਟੀਆਂ ਵਾਲੇ ਪਹਾੜ ਨੇ, ਸੱਤ ਚੋਟੀਆਂ ਨਜ਼ਰ ਆਉਂਦੀਆਂ ਨੇ। ਸਪਤ ਸਿੰਘ ਸੋਭਤ ਹੈ ਤਹਾਂ, ਸਪਤ ਸਿੰਘ ਤੇ ਨਾਮ ਕਹਾਵਾ, ਇਸ ਕਰਕੇ ਉਹਦਾ ਨਾਂ ਜਿਹੜਾ ਸੱਤ ਚੋਟੀਆਂ ਪੈ ਗਿਆ। ਉੱਥੇ ਪਾਂਡੂ ਰਾਜੇ ਜਿਹੜੇ ਨੇ ਉਹਨਾਂ ਨੇ ਵੀ ਜਾ ਕੇ ਤਪੱਸਿਆ ਕੀਤੀ ਸੀ, ਪੰਡ ਰਾਜੈ ਜੋਗ ਕਮਾਵਾ, ਤਾਂ ਹਮ ਅਧਿਕ ਤਪੱਸਿਆ ਸਾਧੀ, ਉੱਥੇ ਮੈਂ ਬੜੀ ਤਪੱਸਿਆ ਕੀਤੀ। ਇਹਦੀ ਤਪੱਸਿਆ ਕੀਤੀ ਮਹਾਕਾਲ ਕਾਲਕਾ ਅਰਾਧੀ, ਮਹਾਕਾਲ ਦੇਵਤੇ ਦੀ ਤੇ ਕਾਲਕਾ ਦੇਵੀ ਦੀ। ਮੈਨੂੰ ਯਾਦ ਆਉਂਦਾ ਹੈ, ਮੈਂ ਨਾਂ ਨਹੀਂ ਲੈਣਾ, ਗੁਰਦੁਆਰਾ ਸਾਹਿਬ ਦੇ ਵਿੱਚ ਵਿਚਾਰ ਕਰ ਰਿਹਾ ਸੀ, ਉੱਥੇ ਮੈਂ ਪੰਕਤੀਆਂ ਕਰਕੇ ਕਿਹਾ ਵੀ ਜਿਹੜਾ ਸਿੱਖ ਇਹ ਕਹਿੰਦਾ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮਹਾਂਕਾਲ ਦੇਵਤੇ ਦੀ ਤੇ ਕਾਲਕਾ ਦੇਵੀ ਦੀ ਪੂਜਾ ਕਰਦੇ ਸਨ, ਉਹ ਹੱਥ ਖੜ੍ਹਾ ਕਰਕੇ ਮੈਨੂੰ ਦੱਸੇ। ਇਸੇ ਦੇ ਆਧਾਰ 'ਤੇ ਹੀ ਗੱਲ ਕਰਨੀ ਹੈ। ਇੱਕ ਵੀ ਹੱਥ ਖੜ੍ਹਾ ਨਹੀਂ ਹੋਇਆ। ਪਰ ਜਦੋਂ ਮੈਂ ਬਾਹਰ ਨਿਕਲਿਆ ਤੇ ਇੱਕ ਮੈਨੂੰ ਵੀਰ ਮਿਲੇ, ਉਹਨਾਂ ਬੜਾ ਗਿਲਾ ਕੀਤਾ, ਕਹਿੰਦੇ ਜੀ ਤੁਸੀਂ ਅੱਜ ਬੜਾ ਸੰਗਤ ਨੂੰ ਗੁੰਮਰਾਹ ਕੀਤਾ। ਮੈਂ ਕਿਹਾ ਵੀਰ ਜੀ ਦੱਸ ਦਿਓ ਵੀ ਕੀ ਗਲਤੀ ਹੋ ਗਈ ਹੈ, ਮੈਂ ਹੁਣੇ ਜਾ ਕੇ ਖਿਮਾ ਮੰਗ ਲੈਣਾ, ਅਜੇ ਤੇ ਅੰਦਰ ਸੰਗਤ ਜੁੜੀ ਹੋਈ ਹੈ। ਤੇ ਕਹਿੰਦੇ ਜੀ ਮਹਾਕਾਲ ਕਾਲ ਕਾ, ਮਹਾਕਾਲ ਜਿਹੜਾ ਕਾਲ ਦਾ ਵੀ ਕਾਲ ਹੈ, ਮਹਾਕਾਲ ਕਾਲ ਕਾ ਅਰਾਧੀ। ਮੈਂ ਕਿਹਾ ਫਿਰ ਜੈਂਡਰ ਕਿਵੇਂ ਚੇਂਜ ਹੋ ਗਿਆ? ਜੇ ਮਹਾਕਾਲ ਕਾਲ ਕਾ ਮੇਲ ਜੈਂਡਰ ਸੀ ਤੇ ਅੱਗੋਂ ਅਰਾਧੀ ਕਿਵੇਂ ਬਣ ਗਿਆ? ਉਹਨਾਂ ਨੂੰ ਬੜਾ ਗੁੱਸਾ ਲੱਗਾ, ਉਹ ਤੁਸੀਂ ਕੋਈ ਮੰਨਣਾ ਜੀ, ਤੁਸੀਂ ਤਾਂ ਇੰਝ ਹੀ ਕਰੀ ਜਾਣਾ। ਅੱਜ ਉਹਦੇ ਬਾਰੇ ਵੀ ਦਲੀਲਾਂ ਦਿੱਤੀਆਂ ਜਾ ਰਹੀਆਂ ਨੇ ਜਿਹੜੀ ਕੋਈ ਸਾਰਥਕ ਦਲੀਲ ਨਹੀਂ ਹੈ। ਇਸ ਵਿਸ਼ੇ 'ਤੇ ਤਾਂ ਮੈਂ ਬਹੁਤ ਸਾਰੀ ਗੱਲ ਕਰਨਾ ਚਾਹੁੰਦਾ ਸੀ, ਜਿਹੜੇ ਅੱਜ ਹੇਮਕੁੰਟ ਦੇ ਨਾਂ 'ਤੇ ਅਸੀਂ ਗੁਰਦੁਆਰਾ ਸਾਹਿਬ ਬਣਾ ਲਿਆ ਅਤੇ ਉੱਥੇ ਭੀੜਾਂ ਲਾ ਕੇ ਜਾਈ ਜਾ ਰਹੇ ਹਾਂ। ਸਮਾਂ ਨਹੀਂ ਇਜਾਜ਼ਤ ਦਿੰਦਾ, ਫਿਰ ਕਿਸੇ ਵੇਲੇ ਵਿਚਾਰ ਕਰਾਂਗਾ। ਇਹ ਗੱਲ ਵੀ ਵਿਚਾਰਨ ਵਾਲੀ ਹੈ, ਬੜੀ ਵਿਚਾਰਨ ਵਾਲੀ ਹੈ।
ਹੁਣ ਦੂਜੇ ਪ੍ਰਮਾਣ ਦੇ ਵਿੱਚ ਵੀ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਲਿਖਾਰੀ ਨੇ ਤੇ ਉਹ ਕਹਿ ਰਹੇ ਨੇ, ਤੁਹੀਂ ਜੋਗ ਮਾਇਆ, ਤੁਹੀਂ ਬਾਕ ਬਾਣੀ, ਤੁਹੀਂ ਆਪ ਰੂਪਾ, ਤੁਹੀਂ ਸ੍ਰੀ ਭਵਾਨੀ, ਤੁਹੀਂ ਬਿਸ਼ਨ, ਤੂੰ ਬ੍ਰਹਮ, ਤੂੰ ਰੁਦਰ ਰਾਜੈ, ਤੁਹੀਂ ਵਿਸ਼ਵ ਮਾਤਾ ਸਦਾ ਜੈ ਬਿਰਾਜੈ। ਇੱਥੇ ਫਿਰ ਦੇਵੀ ਦੀ ਪੂਜਾ ਕਰ ਰਹੇ ਨੇ। ਸਾਨੂੰ ਇਸ ਗੱਲ ਦਾ ਫੈਸਲਾ ਕਰਨਾ ਪਏਗਾ, ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਆਧਾਰ ਬਣਾਉਣਾ ਹੈ ਆਪਣੇ ਜੀਵਨ ਦਾ, ਜਾਂ ਇਹਨਾਂ ਕੱਚੀਆਂ ਰਚਨਾਵਾਂ ਨੂੰ ਬਣਾਉਣਾ ਹੈ, ਇਹਦੇ ਮੁਤਾਬਕ ਅਸੀਂ ਜੀਣਾ ਹੈ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਸਿੱਖ ਹਾਂ ਜਾਂ ਇਹੋ ਜਿਹੀਆਂ ਕੱਚੀਆਂ ਰਚਨਾਵਾਂ ਦੇ ਸਿੱਖ ਹਾਂ, ਜਿਹੜਾ ਸਿਧਾਂਤਕ ਤੌਰ 'ਤੇ ਬਿਲਕੁਲ ਉਲਟੇ ਪਾਸੇ ਲੈ ਕੇ ਜਾਂਦੀਆਂ ਨੇ। ਸਮੇਂ ਦੀ ਘਾਟ ਹੈ, ਕਿਸੇ ਵੇਲੇ ਜ਼ਰੂਰ ਵਿਚਾਰ ਕਰਾਂਗਾ ਆਪ ਜੀ ਨਾਲ ਹੇਮਕੁੰਟ ਪਰਬਤ ਬਾਰੇ ਤੇ ਹੇਮਕੁੰਟ ਗੁਰਦੁਆਰਾ ਸਾਹਿਬ ਬਾਰੇ, ਜਿਹਨੂੰ ਅਸੀਂ ਕਹਿ ਰਹੇ ਹਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇੱਥੇ ਤਪੱਸਿਆ ਕੀਤੀ ਸੀ। ਆਹ ਆਧਾਰ ਜੇ ਕਿ ਉੱਥੇ ਮਹਾਂਕਾਲ ਦੇਵਤੇ ਦੀ ਤੇ ਕਾਲਕਾ ਦੇਵੀ ਦੀ ਆਰਾਧਨਾ ਕੀਤੀ, ਇਸ ਆਧਾਰ ਤੇ ਬਣਾਇਆ, ਅਸੀਂ ਲੱਭਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਦੱਸ ਕੇ ਗਏ, ਔਰ ਸਿਰਫ 70-80 ਸਾਲ ਪਹਿਲੇ ਲੱਭਿਆ, ਬਹੁਤੀ ਪੁਰਾਣੀ ਗੱਲ ਵੀ ਨਹੀਂ ਹੈ। ਅੱਜ ਇਹਨੂੰ ਅਸੀਂ ਐਡੀ ਮਹੱਤਤਾ ਦੇ ਰਹੇ ਹਾਂ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।